ਇਹ ਵਰਕਸ ਕਿਤੇ ਸੀ ਪਾਰਟੀ ਨੂੰ ਤੇ ਸੜਕਾਂ ਤੇ ਨਿਕਲੋ ਇਹ ਬਾਬਾ ਇਲੈਕਟ੍ਰਿਕ ਬੌਂਡ ਐਨਾ ਵੱਡਾ ਸਕੈਮ ਸੁਪਰੀਮ ਕੋਰਟ ਨੇ ਤੁਹਾਨੂੰ ਦੇ ਦਿੱਤਾ ਹੈ ਖਜ਼ਾਨਾ ਇਹ ਜਿਹੜੇ ਕਰੋੜ ਰੁਪਏ ਮੋਦੀ ਸਾਹਿਬ ਨੇ ਆਪਣੇ ਖਾਤੇ 'ਚ ਬਲੈਕਮੇਲ ਕਰਕੇ ਪਾਇਆ ਜਿੰਦਲ ਗਰੁੱਪ ਨੇ ਬੀਜਪੀ join ਕਰ ਲਈ ਗਰੁੱਪ ਨੂੰ join ਕਰਾਂਦਾ ਅਗਰ ਕੇਜਰੀਵਾਲ ਸਾਹਿਬ ਬੀਜਪੀ ਨੂੰ join ਕਰ ਲੈਂਦੇ ਤੇ ਉਹਨਾਂ ਤੇ ਪਰਚਾ ਨਹੀਂ ਸੀ ਹੁੰਦਾ ਔਰ ਜਿਹੜਾ ਕੇਜਰੀਵਾਲ ਜੀ ਨੂੰ ਅਰੈਸਟ ਕੀਤਾ ਹੈ ਉਹ ਬਿਲਕੁਲ ਗੈਰ ਸੰਵਿਧਾਨਿਕ ਅਪਰਾਜਾਤੰਤ੍ਰਿਕ ਅਨ ਡੈਮੋਕਰੈਟਿਕ ਔਰ ਇਹ ਸਿਰਫ ਬਦਲੇ ਖੋਰੀ ਦੀ ਭਾਵਨਾ ਨਾਲ ਇਹ ਪਹਿਲਾ ਪਹਿਲਾ ਕ੍ਰਾਈਮ ਹੈ ਜਿਹਦੇ ਵਿੱਚ ਕੋਈ ਰਿਕਵਰੀ ਨਹੀਂ ਹੈ ਵਿਦਆਉਟ ਰਿਕਵਰੀ ਅਸੀਂ ਪਾਰਟੀ ਦੇ ਇਨੇ ਲੀਡਰ ਤੁਸੀਂ ਅੰਦਰ ਵੇਚਦੇ ਆ ਅਗਰ ਕਨਾਈਬਿਕ ਆਦਮੀ ਜੀ ਦੋ ਸੀ ਤੁਸੀਂ 5 ਲੀਟਰ ਅੰਦਰ ਦੇ ਦੇ ਸਾਰੀ ਆਮ ਆਦਮੀ ਪਾਰਟੀ ਨੂੰ ਦੋ ਦੇ ਇਹ ਇਲੈਕਟਿਡ ਗਵਰਨਮੈਂਟ ਦੀ ਪਾਵਰ ਹੈ ਉਸ ਤੋਂ ਬਾਅਦ ਇਹ ਤਾਂ ਇਹ ਦਿੱਤਾ ਹੈ ਵੀ ਇਹਨਾਂ ਨੂੰ ਕਾਬੂ ਕਰਨਾ ਹੈ ਇਹਨਾਂ ਨੂੰ ਅੰਦਰ ਔਰ ਇਹਨਾਂ ਨੇ ਬਾਅਦ ਆਰਡੀਨੈਂਸ ਲਿਆਂਦਾ ਔਰ ਬਾਅਦ ਚ ਪਾਰਲੀਮੈਂਟ ਚੋਂ ਪਾਸ ਕਰਾਇਆ ਇਹ ਮੈਜੋਰਟੀ ਗਵਰਨਮੈਂਟ ਦਾ ਮਤਲਬ ਕਿ ਪੇਟ੍ਰਸ਼ਿਪ ਹੁੰਦੀ ਹੈ ਕਿ ਚੀਫ ਜਸਟਿਸ ਆਫ ਇੰਡੀਆ ਕੁਛ ਨਹੀਂ ਹੈ ਜੇ ਇਲੈਕਸ਼ਨ ਕਮਿਸ਼ਨਰ ਦੇ ਬਾਰੇ ਵਿੱਚ ਚੀਫ ਇਲੈਕਸ਼ਨ ਕਮਿਸ਼ਨਰ ਦੇ ਬਾਰੇ ਵਿੱਚ ਫੈਸਲਾ ਕਰਦਾ ਹੈ ਜਾਂ ਇਲੈਕਸ਼ਨ ਕਮਿਸ਼ਨਰ ਦੇ ਜਿਹੜੇ ਆ ਉਹ ਸਿਲੈਕਸ਼ਨ ਦਾ ਫੈਸਲਾ ਕਰਦਾ ਹੈ ਜੇ ਚੀਫ ਜਸਟਿਸ ਆਫ ਇੰਡੀਆ ਹੋਏਗਾ ਇਹ ਤਕਲੀਫ ਹੈ ਜੀ ਇੱਕ ਪ੍ਰਾਈਮ ਮਿਨਿਸਟਰ ਇੱਕ ਲੀਡਰ ਆਫ ਆਪੋਜੀਸ਼ਨ ਚੀਫ ਜਸਟਿਸ ਆਫ ਇੰਡੀਆ ਨਹੀਂ ਵੀ ਨਹੀਂ ਚੀਫ ਜਸਟਿਸ ਆਫ ਇੰਡੀਆ ਨਹੀਂ ਹੋ ਸਕਦਾ ਸੋ ਇਸ ਕਰਕੇ ਵਿਸ਼ਵਾਸ ਜੁਡੀਸ਼ਰੀ ਤੇ ਦਾ ਹੈਗਾ ਪਰ ਜੁਡੀਸ਼ਰੀ ਨੂੰ ਵੀ ਇਹ ਵਿਕਨ ਕਰ ਰਿਹਾ ਹੈ ਕਮਜ਼ੋਰ ਕਰ ਰਿਹਾ ਹੈ ਬਿਸ਼ਲੀ ਦਾ ਫੈਸਲੇ ਨੇ ਪਾਰਲੀਮੈਂਟਰੀ ਜਿਹੜੀ ਮジョਰਟੀ ਹੈ ਉਹਦਾ ਨਜਾਇਜ਼ ਫਾਇਦਾ ਕੀਤਾ। ਜੰਡੀਆ ਦੇ ਵਿੱਚ 1% ਲੋਕਾਂ ਤੋਂ ਪਹਿਲੀ ਵਾਰ ਇਤਿਹਾਸ ਚ ਸਾਢੇ 22% ਆਮਦਨ ਟੋਟਲ ਦੇਸ਼ ਦੀ 1% ਤੋਂ ਜਿੱਤ ਗਈ। ਕਿਹੜਾ ਅਜੇ ਇਹ ਅਸੀਮ ਮੁੱਦੇ ਜਿਹੜੇ ਛੁਪਾਂਗੇ ਸਾਨੂੰ ਇਹ ਪਤਾ ਹੈ कदम जी कैंपेन है वो तो असी हाइट पर लैके जानी और हौली हौली जी है लोगों को वेखन कर रहे हैं अभी गली गली जा रहे हैं और एक और लास्ट चीज मैं कह दूँ जहाँ तो ने साइड सुप्रीमो नरैस्ट किया तो शख्सियत बारे कि हम वो पत्ते नहीं हैं जो शाखाओं से गिर कर देखे जाए आंधियों को कह दो कि अपनी औकात में रहें आंधियों से कह दो कि अपनी औकात में रहें ਉਹ ਅਸੀਂ ਤੇ ਬਾਰੇ ਨੂੰ ਪੱਛਿਆ ਜਾਂਦਾ ਉਹ ਤਾਂ ਉੱਤੋਂ ਦਾ ਹੈ ਕੋਈ ਹੋਏਗਾ ਇਹ ਨਹੀਂ ਲੱਗਦਾ ਆਪੀਸ ਨਾਲ ਜੁੜੀਆਂ ਕੋਈ ਸੈਂਟਰ ਗਵਰਨਮੈਂਟ ਹੈ ਮੋਦੀ ਸਾਹਿਬ ਦੀ ਸਰਕਾਰ ਚ ਬੈਠੇ ਨੇ ਸਾਰੀਆਂ ਏਜੰਸੀਆਂ ਨੂੰ ਆਪਣੇ ਨਾਲ ਰੱਖ ਕੇ ਚੱਲ ਰਹੇ ਨੇ ਕਿਸ ਤਰ੍ਹਾਂ ਕਿਸੇ ਨੂੰ ਗਫਤਾਰ ਕਰਨਾ ਹੈ ਕਿਸੇ ਨਾਲ ਕਿਸੇ ਨੂੰ ਬਲੈਕਮੇਲ ਕਰਨਾ ਮੈਂ ਆਲਰੇਡੀ ਪਰਸੋ ਵੀ ਪ੍ਰੈਸ ਕਾਨਫਰੰਸ ਦਿੱਤੀ ਸੀ ਜਿਸ ਸਮੇਂ 40 ਕੰਪਨੀਆਂਜ਼ ਨੂੰ ਐਡੀ ਦਾ ਰੇਟ ਕਰਨ ਤੋਂ ਬਾਅਦ ਇੰਕੰਪੈਕਸਰ ਰੇਟ ਕਰਨ ਤੋਂ ਬਾਅਦ ਉਹਨਾਂ ਕੋਲੋਂ ਇਲੈਕਟ੍ਰਿਕ ਬਾਂਡ ਰਿਸ਼ੋਦੇ ਤੌਰ ਤੇ ਦਿੱਤੇ ਗਏ ਕੀ ਮੋਦੀ ਸਾਹਿਬ ਤੇ ਜਾਂ ਬੀਜੀਪੀ ਤੇ ਕ੍ਰਪਸ਼ਨ ਨਾ ਖੱਲੇ ਪਰਚਾ ਦਸਨੀ ਹੋਣਾ ਚਾਹੀਦਾ ਹਿੰਦੁਸਤਾਨ ਦੀਆਂ ਬੇਸ਼ੁਮਾਰ ਜਿਹੜੀਆਂ ਜਪ੍ਰੋਪਰਟੀਆਂ ਆ ਰੇਲਵੇ ਤੋਂ ਲੈ ਕੇ 에ਰਪੋਰਟ ਤੋਂ ਲੈ ਕੇ ਬੰਦਰਗਾਹ ਨੂੰ ਲੈ ਕੇ ਹਰ ਪਬਲਿਕ ਲਿਮਟਿਡ ਕੰਪਨੀ ਨੂੰ ਆਪਣੇ ਦੋਸਤਾਂ ਨੂੰ ਦਿੱਤੀਆਂ ਕਿ ਇਹਨਾਂ ਤੇ ਕ੍ਰਿਮੀਨਲ ਬ੍ਰੀਚ ਆਫ ٹرسٹ ਦਾ ਐਫਆਈਐਨਆਈ ਲਾਜ ਹੋਣਾ ਚਾਹੀਦਾ ਜਿਸ ਨਾਲ ਉਹਨੇ ਚੀਟਿੰਗ ਅਤੇ ਫੌਜਰੀ ਕਰਕੇ ਪ੍ਰੋਫਿਟੇਬਲ ਕੰਪਨੀਆਂ ਨੂੰ ਲਾਸ ਲਾਸ ਵੀ ਨਹੀਂ ਸੀ ਗਿਆ ਪ੍ਰੋਫਿਟੇਬਲ ਕੰਪਨੀ ਨੂੰ ਅਡਾਨੀ ਅੰਬਾਨੀਆ ਦੇ ਹਵਾਲੇ ਕੀਤੀਆਂ ਕਿ ਕਿਸੇ ਪੋਲਿਟਿਕਲ ਪਾਰਟੀ ਚ ਹਿੰਮਤ ਆ ਗਈ ਹੈ ਜਿਹੜੀਆਂ ਜਿਹੜੀਆਂ ਇੰਡੀਅਨ ਟੀਮ ਬਣੀ ਹੈ ਚਾ ਵੀ ਚਾ ਵੀ ਪਾਠੀਆਂ ਮਿਲ ਗਏ ਜਿੰਨੀ ਦੇਰ ਇਹ ਸੜਕ ਤੇ ਨਿਕਲ ਕੇ ਇਹ ਗੱਲ ਨਹੀਂ ਕਰਨਗੀਆਂ ਕਿ ਜੇ ਸਰਕਾਰ ਸਾਡੀ ਆਏਗੀ ਤੇ ਇਹ ਲੋਕਾਂ ਨੂੰ ਚਾਹੇ ਅਡਾਨੀ ਹੋਵੇ ਚਾਹੇ ਅੰਬਾਨੀ ਹੋਵੇ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਲੁੱਟਿਆ ਚਾਹੇ ਉਹ ਅਮਿਤ ਸ਼ਾਹ ਹੋਵੇ ਚਾਹੇ ਪ੍ਰਧਾਨ ਮੰਤਰੀ ਹੋਵੇ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਲੁੱਟਿਆ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਬੇਕੁਮਣਾਇਆ ਉਹਨੂੰ ਅਸੀਂ ਜੇਲ੍ਹਾਂ 'ਚ ਬੰਦ ਕਰਾਂਗੇ ਜਿੰਨੀ ਤੇਰੇ ਨਹੀਂ ਬੋਲਣਗੇ ਓਨੀ ਤੇ ਲੋਕੀ ਲੋਕੀਆਂ ਇਨਨ ਤੇ ਯਕੀਨੀ ਕਰਾਂਗੇ ਇਸੇ ਕਾਰਨ ਮੈਂ ਅਸੀਂ ਪਿਛਲੇ ਕੱਲੇ ਵੀ ਇਤੁਰਕੈਸਕੀ ਦੀ ਸੀ ਪਾਰਟੀ ਨੂੰ ਤੇ ਸੜਕਾਂ ਤੇ ਨਿਕਲੋ ਇਹ ਬਾਬਾ ਇਲੈਕਟ੍ਰਿਕ ਬੌਂਡ ਇੰਨਾ ਵੱਡਾ ਸਕੈਮ ਸੁਪਰੀਮ ਕੋਰ ਨੇ ਤੁਹਾਨੂੰ ਦੇ ਦਿੱਤਾ ਹੈ ਖਜ਼ਾਨਾ ਇਹ ਜਿਹੜੇ ਕਰੋੜ ਰੁਪਏ મોદી ਸਾਹਿਬ ਨੇ ਆਪਣੇ ਖਾਤੇ 'ਚ ਬਲੈਕਮੇਲ ਕਰਕੇ ਪੁਆਇਆ ਪਹਿਲੇ ED ਦਾ ਰੇਡ ਕਰਵਾਇਆ ਇਨਕਮਟੈਕ ਦਾ ਰੇਡ ਕਰਾਇਆ ਫਿਰ ਇਹਨੇ ਲੇਟੈਸਟ ਆਇਆ ਕਿ ਜਿੰਦਲ ਗਰੁੱਪ ਦੇ ਕੋਲੋਂ 195 ਕਰੋੜ ਰੁਪਏ ਲੈਨੇ ਉਹਨਾਂ ਨੇ ਉਹ ਜਿੰਦਲ ਸੱਜਨ ਜਿੰਦਲ ਜਿਹੜਾ ਹੈ ਉਹ ਤੇ ਰੇਪ ਦਾ ਇਨਕੁਆਰੀ ਸੀ ਉਹਨੂੰ ਕੱਲ ਮੇਰਾ ਖਿਆਲ ਇਹ ਰੇਪ ਦੀ ਇਨਕੁਆਰੀ 'ਚ ਉਹਨੂੰ ਇਨਕੁਆਰੀ 'ਚ ਉਹਨੂੰ ਦੁਖਾਨਾਂ ਨੰਬਰ ਦੋ ਬੜੀ ਕਰ ਦਿੱਤਾ ਉਹਨਾਂ ਨੇ ਇਹ ਇਹ ਬਲੈਕਮੇਲਿੰਗ ਨਹੀਂ ਤੇ ਹੋਰ ਕੀ ਪਹਿਲੇ ਕਿਸੇ ਤੇ ਰੇਪ ਦਾ ਪਰਚਾ ਦਰਜ ਕਰਾਓ ਫਿਰ ਉਹ ਤੋਂ 195 ਕਰੋੜ ਦਾ ਬਾਂਡ ਲੈ ਲਓ ਤੇ ਫਿਰ ਉਹ ਠੀਕ ਹੋ ਗਿਆ ਫਿਰ ਉਹਨੇ বিজেਪ ਜੁਆਇਨ ਕਰ ਲਈ ਸਰ ਜਿੰਦਾਲ ਗਰੁੱਪ ਨੇ বিজেਪ ਜੁਆਇਨ ਕਰ ਲਈ ਗਰੁੱਪ ਨੂੰ ਜੁਆਇਨ ਕਰਾਂਦਾ ਅਗਰ ਕੇਜਰੀਵਾਲ ਸਾਹਿਬ বিজেਪ ਨੂੰ ਜੁਆਇਨ ਕਰ ਲੈਂਦੇ ਤੇ ਉਹਨਾਂ ਤੇ ਪਰਚਾ ਨਹੀਂ ਸੀ ਹੋਣਾ ਜੇ ਜੇ ਲਾਲੂ ਪ੍ਰਸ਼ਾਦ বিজেਪ ਚ ਆ ਜਾਂਦਾ ਤੇ ਉਰਤੇ ਪਰਚਾ ਨਹੀਂ ਸੀ ਹੋਣਾ ਮਤਲਬ ਕਿ ਇਹਨਾਂ ਨੇ ਕਿਸ ਕਿਸ ਤਰੀਕੇ ਨਾਲ ਡੈਮੋਕ੍ਰੇਸੀ ਨੂੰ ਕਿਉਂ ਖਤਮ ਕਰ ਰਹੇ ਨੇ ਕਿਉਂ ਇਹ ਸਿੰਧ ਸਾਡੇ ਕਨਸਟੀਟਿਊਸ਼ਨ ਨੇ ਖਤਮ ਕਰ ਦੇ ਕਾਨੂੰਨ ਹੀ ਬਦਲ ਦਿੱਤੇ ਸਾਰੇ ਲੇਕਿਨ ਤੋਂ ਤੁਹਾਡੇ ਲੋ ਬਾਰ ਬਾਰ ਲੋਕਾਂ ਨੂੰ ਫੀਲ ਕੀਤੀ ਜਾ ਰਹੀ ਹੈ ਪਾਰਟੀ ਨੂੰ ਵੀ ਫੀਲ ਕੀਤੀ ਜਾ ਰਹੀ ਹੈ ਕਿ ਸੜਕਾਂ ਤੋਂ ਉਤਰਿਆ ਜਾਏ ਕਾਰਨ ਕੀ ਸਮਝਦੇ ਹੋ ਕਿ ਨਹੀਂ ਉਤਰਿਆ ਜਾਏ ਸਰ ਕਾਰਨ ਮੈਂ ਦੱਸਦਾ ਕਿ ਮੇਨ ਮੁੱਦਿਆਂ ਤੋਂ ਜਿਹੜੇ ਮੋਦੀ ਸਾਹਿਬ ਸਾਨੂੰ ਪਟਕਾ ਰਹੇ ਨੇ ਕਦੀ ਮੰਦਲ ਵਾਲੇ ਪਾਸੇ ਲੈ ਜਾਂਦੇ ਨੇ ਕਦੀ ਕਿਸੇ ਹੋਰ ਮਸਲੇ ਤੇ ਲੈ ਜਾਂਦੇ ਮਸਲਾ ਤੇ ਪਾਵਰਟੀ ਆਮ ਆਦਮੀ ਪਾਰਟੀ ਦੇ ਨਿਕਲ ਪਾਵਰ ਦੇਖੋ ਦੇਖੋ ਇਸ ਮੁਲਕ ਵਿੱਚ ਪਾਵਰਟੀ ਅਗਰ ਦੇਖੋ ਤੇ 111 ਨੰਬਰ ਤੇ ਅਸੀਂ ਗਰੀਬੀ ਦੇ ਵਿੱਚ ਆ ਗਏ ਸਰ ਪਰ ਕੈਪਟਾ ਇਨਕਮ ਸਾਡੀ ਸਰ ਬੰਗਲਾਦੇਸ਼ ਪਾਕਿਸਤਾਨ ਨੇਪਾਲ শ্রীলঙ্কা ਤੋਂ ਵੀ ਅਸੀਂ ਦਉਨਾ ਸਰ ਅਸੀਂ ਮੁੱਦੇ ਤੇ ਕਿਉਂ ਨਹੀਂ ਆਉਂਦੇ ਸਾਡੇ ਨੌਜਵਾਨ ਕਿੰਨੇ ਬੇਰੋਜ਼ਗਾਰ ਹੈ ਉਸ ਮੁੱਦੇ ਤੇ ਇਹ ਨਹੀਂ ਆਂਦੇ ਸਾਨੂੰ ਸਰ ਸਟੇਟ ਸਰ ਤੁਹਾਡੀ ਜਿਹੜੀ ਆਵਾਜ਼ ਆ ਉਹ ਲੋਕ ਕਿਉਂ ਨਹੀਂ ਸੁਣ ਰਹੇ ਤੁਸੀਂ ਵੀ ਆਮ ਆਦਮੀ ਪਾ ਕੇ ਸਰ ਤੁਸੀਂ ਵੀ ਐਡਵੋਕੇਟ ਹੋ ਕਿਉਂ ਨਹੀਂ ਲੋਕ ਆਪਾਰ ਸਰ ਮੁਲਕ ਨੂੰ ਆਜ਼ਾਦ ਹੋਇਆ ਸਰ ਤਕਰੀਬਨ ਸਰ 75 ਸਾਲ ਹੋ ਗਏ ਸਰ ਲੋਕੀ ਸਰ ਸਾਰਿਆਂ ਨੂੰ ਦੇਖ ਚੁੱਕਿਆ ਔਰ ਔਰ ਲੋਕਾਂ ਨੂੰ ਸਰ ਨਮੋਸ਼ੀਆ ਸਰ 30% ਲੋਕ ਅੱਜ ਵੀ ਸਰ 35% ਲੋਕ ਅੱਜ ਵੀ ਵੋਟ ਨਹੀਂ ਪਾਉਂਦੇ ਸਰ ਉਹ ਕਿਉਂ ਨਹੀਂ ਪਾਉਂਦੇ ਸਰ ਵੋਟ ਕਿਉਂਕਿ ਉਹਨਾਂ ਨੂੰ ਲੱਗਦਾ ਸਾਰੇ ਚਿਹਰੇ ਸੇਮ ਐ ਸਰ ਇਸ ਕਾਰਨ ਇਸ ਵਾਰ ਪਾਰਟੀ ਨੂੰ ਆਪਣੇ ਸਾਥ ਸਾਥ ਅੱਛੇ ਚਿਹਰੇ ਦੇਣ ਪੈਗੇ ਔਰ ਮਜਬੂਰੀ ਨਾਲ ਔਰ 35% ਲੋਕਾਂ ਨੂੰ ਵੀ ਇੱਕ ਰਿਕਵੈਸਟ ਹੱਥ ਜੋੜ ਕੇ ਕਿ ਆ ਆਖਰੀ ਮੌਕਾ ਜੇ ਅਗਰ ਤੁਸੀਂ ਡੈਮੋਕਰੇਸੀ ਨੂੰ ਬਚਾਉਣਾ ਚਾਹੁੰਦੇ ਹੋ ਅਗਰ ਤੁਸੀਂ ਕਨਸਟੀਟਿਊਸ਼ਨ ਹਿੰਦੁਸਤਾਨ ਦੇ ਕਨਸਟੀਟਿਊਸ਼ਨ ਬਚਾਉਣਾ ਚਾਹੁੰਦੇ ਹੋ ਤੇ ਰੱਬ ਦੇ ਵਾਸਤੇ ਇਸ ਵਾਰ ਵੋਟ ਜਿਹੜਾ ਨਾ ਮੈਰਿਟ ਤੇ ਪਾਓ ਵਿਦਆਊਟ ਰਿਲੀਜੀਅਨਸ ਹੋਤਿਆਂ ਨਹੀਂ ਸੀ ਪਗਲੇ ਨੂੰ मोटिव तो तो है जरा बीजेपी जी की सेंट्रल गवर्नमेंट चला रही है एन डी ए ग्रुप जरा इन्े तशद कर, कर रही है ऑपोजिशन तो कि कहें भी आपोजिशन बिल्कुल करती है और एक तरह की डिकटेटरशिप इंडिया चाहे ਔਰ ਮੋਦੀ ਪ੍ਰਾਈਮ ਮਿਨਿਸਟਰ ਦੀ ਕਿਤੇ ਫਰਸ਼ਤ ਇਹ ਕੋਈ ਸਲਾਹ ਮੇਰਾ ਤਾਂ ਖਿਆਲ ਹੈ ਇੰਟਰਨਲ ਡੈਮੋਕ੍ਰੇਸੀ ਵੀ ਉਹਨਾਂ ਦੀ ਕੋਈ ਨਹੀਂ ਦੇਸ਼ ਤੋਂ ਵੀ ਜਿਹੜਾ ਦੂਸਰਿਆਂ ਨੂੰ ਕੀ ਪੁੱਛਣਾ ਆਪਣੇ ਪਾਰਟੀ ਨੂੰ ਨਹੀਂ ਪੁੱਛਦੇ ਔਰ ਉਹਦੇ ਵਿਰੁੱਧ ਉਹਨੂੰ ਕੰਡੈਮ ਕਰਨ ਲਈ ਔਰ ਜਿਹੜਾ ਕੇਜਰੀਵਾਲ ਜੀ ਨੂੰ ਅਰੈਸਟ ਕੀਤਾ ਹੈ ਉਹ ਬਿਲਕੁਲ ਗੈਰ ਸੰਵਿਧਾਨਿਕ ਹੈ ਆ ਪ੍ਰਜਾਤੰਤਰਿਕ ਅਨ ਡੈਮੋਕ੍ਰੇਟਿਕ ਹੈ ਔਰ ਇਹ ਸਿਰਫ ਬਦਲੇਖੋਰੀ ਦੀ ਭਾਵਨਾ ਨਾਲ ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਸੁਪਰੀਮ ਕੋਰਟ ਮੋਨਿਟਰਡ ਜਿਹੜੀ ਵੀ ਕਮੇਟੀ ਹੈ ਸੁਪਰੀਮ ਕੋਰਟ ਦੀ ਛਤਰਛਾਇਆ ਚ ਬਣੇ ਔਰ ਇਹ ਸਾਰਾ ਜੋ ਕੋਈ ਡਾਟਾ ਆਇਆ ਉਹਦੇ ਚ ਦੇਸ਼ ਨੂੰ ਕਿੰਨਾ ਨੁਕਸਾਨ ਹੋਇਆ ਪਬਲਿਕ ਨੂੰ ਕਿੰਨਾ ਨੁਕਸਾਨ ਹੋਇਆ ਕਿਉਂਕਿ ਇਹ ਜਿਹੜੇ ਬਾਂਡ ਜਿਹੜੇ ਲੈ ਕੇ ਉਹਨਾਂ ਬੰਦਿਆਂ ਨੇ ਕਿੰਨੇ ਕੰਮ ਕਿੰਨੇ ਕ ਠੇਕੇ ਦਿੱਤੇ ਗਏ ਔਰ ਕਿੰਨੇ ਕ ਜਿਹੜੇ ਆ ਆਪੋਜੀਸ਼ਨ ਵਿਰੁੱਧ ਜੋ ਫੇਟ ਆਤ ਇਕੱਠੇ ਜੀ ਇਹ ਸਾਰੀ ਜਾਂਚ ਹੋਣੀ ਚਾਹੀਦੀ ਹੈ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਔਰ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਐਸ ਸਰਕਾਰ ਨੂੰ ਸਮਝਣ ਔਰ ਸਮਝ ਕੇ ਆਪਣਾ ਜਿਹੜਾ ਵੋਟ ਦਾ ਅਧਿਕਾਰ ਜਿਹੜਾ ਜੀਸ ਮਲੇ ਸਭ ਕੀ ਕਾਰਨ ਜੀ ਸਮਝੋ ਕਿ ਜਿਵਨ ਨੂੰ ਅੰਦਰ ਦੇਣ ਦਾ ਸਭ ਤੋਂ ਵੱਡਾ ਕਾਰਨ ਕੀ ਚ ਹੈ ਸਮਝੋ ਪ੍ਰਧਾਨ ਮੰਤਰੀ ਇਹ ਬਿਲ ਪਹਿਲਾ ਕ੍ਰਾਈਮ ਹੈ ਕਿ ਜਿਹਦੇ ਵਿੱਚ ਕੋਈ ਰਿਕਵਰੀ ਨਹੀਂ ਹੈ ਇਹ ਪਹਿਲਾ ਪਹਿਲਾ ਕ੍ਰਾਈਮ ਹੈ ਜਿਹਦੇ ਵਿੱਚ ਕੋਈ ਰਿਕਵਰੀ ਨਹੀਂ ਹੈ ਵਿਦਆਊਟ ਰਿਕਵਰੀ ਅਸੀਂ ਪਾਰਟੀ ਦੇ ਇਨੇ ਲੀਡਰ ਤੁਸੀਂ ਅੰਦਰ ਦੇ ਦਿੱਤੇ ਹੈ ਅਗਰ ਕਨਾਇਬ ਦੀ ਕਾਦਮੂਸੀ ਦੋ ਸੀ ਤੁਸੀਂ ਪੰਜ ਲੀਡਰ ਅੰਦਰ ਦੇ ਦੇ ਸਾਰੀ ਆਮ ਆਦਮੀ ਪਾਰਟੀ ਤੋਂ ਥੋੜਾ ਦੇ ਦੇ ਇਹ ਲੱਗਦਾ ਕਿ ਬਦਲਾਖੋਰੀ ਦੀ ਰਾਜਨੀਤੀ ਕੀਤੀ ਹੈ ਇਹਦੇ ਵਿੱਚ ਕੋਈ ਸੋਚਣ ਦੀ ਗੁੰਜਾਇਸ਼ ਹੈ ਲੇਕਿਨ ਬੀਜੇਪੀ ਕਹਿੰਦੀ ਕਿ ਜੇਕਰ ਤੁਸੀਂ ਪੰਜਾਬ ਦੇ ਵਿੱਚ ਕਿਸੇ ਨੂੰ ਅੰਦਰ ਕਰਦੇ ਹੋ ਉਹ ਜੀਐਨਸੀ ਕਰਦੇ ਕਮਾਂਡਰ ਕਰ ਹਾਲ ਤੁਸੀਂ ਕਹਿੰਦੇ ਕਿ ਉਹ ਉਹ ਫ੍ਰੀ ਹੈਂਡ ਨੇ ਤੇ ਇਹ ਵੀ ਫ੍ਰੀ ਹੈਂਡ ਹੈ ਕਿਉਂਕਿ ਤੋਂ ਯਾਪਾ ਲੱਗਾ ਹੋਇਆ ਨਹੀਂ ਇਨਕੁਆਰੀਜ਼ ਕੰਪਲੀਟ ਕਰਕੇ ਕਰਨਾ ਤੇ ਕਰਨਾ ਅਗਰ ਇੱਥੇ ਇੱਥੇ ਪੰਜਾਬ 'ਚ ਹੋਏ ਨੇ ਤੇ ਇਹ ਇਨਕੁਆਰੀਜ਼ ਹੋਈਆਂ ਨੇ ਪਹਿਲੇ ਉਹ ਜਿਹੜੇ ਜੋ ਸਕੈਮ ਸੀ ਖੁੱਲੇ ਸੀ ਪਬਲਿਸ਼ਾਈਜ਼ ਕੀਤੇ ਗਏ ਇਸ ਤਰ੍ਹਾਂ ਦੇ ਨਹੀਂ ਚੁੱਕੇ ਅੰਦਰ ਕਰਦਾ ਕਿਸੇ ਨੇ ਲੇਕਿਨ ਜਦੋਂ ਅਸੀਂ ਸਮਝ ਨਹੀਂ ਹੁੰਦੀ ਕਿਸੇ ਨੇ ਨਹੀਂ ਹੁੰਦੀ ਜੇ ਇਹ ਐਡਵੋਕੇਟ ਵੀ ਇਸੇ ਨੂੰ ਜਾਣਦੇ ਵੀ ਜਦੋਂ ਕੰਮ ਨਹੀਂ ਹੁੰਦੀ ਤੇ ਮੰਗ ਨੂੰ ਪੇਸ਼ ਹੋਣਾ ਤਾਂ ਲੇਕਿਨ ਮੌਂ ਸਮਾਂ ਆਉਣਾ ਉਸ ਨੂੰ ਪੇਸ਼ ਨਾ ਆਉਣਾ ਕੀ ਲੱਗਦਾ ਨਹੀਂ ਜਦੋਂ ਬੰਦੇ ਨੂੰ ਇਹ ਪਤਾ ਹੋਏਗਾ ਕਿ ਮੇਰੀ ਸੁਣੀ ਹੀ ਨਹੀਂ ਜਾਣੀ ਓ ਕੀ ਕਰੇਗਾ ਕਿੱਥੇ ਜਾਏਗਾ ਇਨਸਾਫ ਲੈਣ ਆ ਸਿਰ ਜਦੋਂ ਇਨਸਾਫ ਵਾਲੀਆਂ ਥਾਵਾਂ ਦੇ ਉੱਤੇ ਵੀ ਉਹ ਬੰਦੇ ਬੈਠੇ ਹੋਣਗੇ ਜਿਨ੍ਹਾਂ ਦਾ ਨਜ਼ਰ ਆ ਰਿਹਾ ਉਹਨਾਂ ਇਨਸਾਫ ਨਹੀਂ ਦੇਣਾ ਕੀ ਕਰੇਗਾ ਕਿੱਥੇ ਸਿਰ ਜਾਏਗਾ ਕੋਰਟ ਤੇ ਉਹਨਾਂ ਨੂੰ ਵਿਸ਼ਵਾਸ ਨਹੀਂ ਕਿਉਂਕਿ ਕੋਰਟ ਨੇ ਵੀ ਹੁਣ ਆਰਡਰ ਕੀਤਾ ਉਸ ਤੋਂ ਬਾਅਦ ਨਹੀਂ ਕੋਰਟ 'ਚ ਤਾਂ ਵਿਸ਼ਵਾਸ ਹੈਗਾ ਨਹੀਂ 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 ਜੁਡੀਸ਼ਰੀ ਦੇ ਤੇ ਜੁਡੀਸ਼ਰੀ ਦਾ ਵਿਸ਼ਵਾਸ ਹੈ ਦੇਖੋ ਦੋ ਗੱਲਾਂ ਨੇ ਜੋ ਜੁਡੀਸ਼ਰੀ ਦੇ ਫੈਸਲੇ ਤੋਂ ਬਾਅਦ ਵੀ ਕੀਤਾ ਗਿਆ ਜਿਸ ਤਰ੍ਹਾਂ ਮੈਂ ਕਹਿ ਰਿਹਾ ਸਜਾ ਤੇ ਦਿੱਲੀ ਦੀ ਸਰਕਾਰ ਕੌਣ ਚਲਾਏਗਾ ਕਿ ਜਿਹੜਾ ਪਾਵਰ ਹੋਏਗੀ ਜੁਡੀਸ਼ਰੀ ਨੇ ਤਾਂ ਫੈਸਲਾ ਕਰਤਾ ਕਿ ਇਲੈਕਟਿਡ ਗਵਰਨਮੈਂਟ ਦੀ ਪਾਵਰ ਹੈ ਉਸ ਤੋਂ ਬਾਅਦ ਇੱਕ ਯਗਤ ਹੈ ਵੀ ਇਹਨਾਂ ਨੂੰ ਖਰਾਬ ਕਰਨਾ ਹੈ ਇਹਨਾਂ ਨੂੰ ਅੰਦਰ ਕਰਨਾ ਹੈ ਔਰ ਇਹਨਾਂ ਨੇ ਬਾਅਦ ਆਰਡੀਨੈਂਸ ਲਿਆਂਦਾ ਔਰ ਬਾਅਦ ਚ ਪਾਰਲੀਮੈਂਟ ਚ ਪਾਸ ਕਰਾਇਆ की मेजोरिटी गवर्नमेंट का मतलब डिकटेटरशिप कि चीफ जस्टिस ऑफ इंडिया कुछ नहीं है जो इलैक्न कमिश्नर के बारे से चीफ इलैक्न कमिश्नर के बारे से फैसला करता जलैक्शन कमिश्नर से जोड़ी आलैक्शन का फैसला करता जो चीफ जस्टिस ऑफ इंडिया होएगा कि तकलीफ है जी एक प्राइम मिनिस्टर एक लीडर ऑफ ऑपोजिशन एक चीफ जस्टिस ऑफ इंडिया नहीं भी नहीं चीफ जस्टिस ऑफ इंडिया नहीं हो सकता सो इस करके विश्वास जुडिशरी तो है पर जुडिशरी भी ये वीकन कर रहे ਕਲ ਜੋਰ ਕਰ ਜੁਡੀਸ਼ਰੀ ਦਾ ਫੈਸਲਾ ਨਹੀਂ ਮਨੇ ਪਾਰਲੀਮੈਂਟਰੀ ਜਿਹੜੀ ਮੈਜੋਰਟੀ ਹੈ ਉਹਦਾ ਨਜਾਇਜ਼ ਫਾਇਦਾ ਹੋ ਲੇਕਿਨ ਵਾਲੀ ਸਾਬ ਉਹ ਕਹਿੰਦੇ ਕਿ ਚੋਣ ਯੋਗਤਾ ਲਗਾ ਹੋਇਆ ਹੈ ਈਡੀ ਉਹਨਾਂ ਦੇ ਹੱਥ ਚ ਨਹੀਂ ਹੈ ਜੋ ਕੋਰਟ ਨੇ ਫੈਸਲਾ ਕੀਤਾ ਜੋ ਕੋਰਟ ਨੇ ਫਰਮਾਨ ਦਿੱਤੇ ਉਹਨਾਂ ਨੂੰ ਮੰਨਨੇ ਪੈਣਾ ਚਾਹੀਦਾ ਹੈ ਬੱਚੇ ਬੱਚਿਆਂ ਨੂੰ ਪਤਾ ਹੈ ਕਿ ਈਡੀ ਸੀਬੀਆਈ ਇਨਕਮ ਟੈਕਸ ਇਹ ਸਾਰੇ ਹੱਥ ਚ ਨਹੀਂ ਹੈ ਇਹ ਕਿਹਨੂੰ ਨਹੀਂ ਪਤਾ ਇਹ ਚੋਣ ਯੋਗਤਾ ਅਸੀਂ 40 ਸਾਲ ਹੋ ਗਏ ਦੇਖਦੇ ਆਂ ਕਿ ਚੋਣ ਯੋਗਤਾ ਚ ਕੀ ਕੀ ਹੁੰਦਾ ਰਿਹਾ ਉਹ ਵੀ ਜਨੇ ਕਈ ਵਾਰੀ ਚੋਣੀ ਆਸਤੇ ਹੀ ਕਰੀ ਬਜਟ ਵੀ ਪੇਜ ਤੇ ਕਈ ਤਰ੍ਹਾਂ ਦੀ ਫੈਸਿਲਿਟੀ ਦਿੱਤੀਆਂ ਇਲੈਕਸ਼ਨ ਕਮਿਸ਼ਨ ਜਿਹੜਾ ਚੁੱਪ ਹੈ ਠੀਕ ਹੈ ਜੁਡੀਸ਼ਰੀ ਨੂੰ ਵੀਕ ਕਰਤਾ ਹੈ ਜਿਹੜੇ ਚੈਨਲ ਆ ਮੀਡੀਆ ਫੋਰਥ ਪਿਲਰ ਆ ਫੋਰਥ ਸਟੇਟ ਕਿਹਾ ਜਾਂਦਾ ਹੈ ਉਹ ਤੁਸੀਂ ਦੇਖੋ ਤੁਸੀਂ ਲੋਕ ਜਿਹੜਾ ਕਵਰ ਕਰਦੇ ਹੋ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਦਾ ਸਾਡੇ ਪੰਜਾਬਰਾ ਜਿਹੜਾ ਬਹੁਤ ਅੱਛਾ ਕਵਰ ਕਰ ਰਿਹਾ ਲੋਕੀ ਜਦੋਂ ਟੀਵੀ ਆਨ ਕਰਦੇ ਚੈਨਲ ਹੈ 100% ਇੱਕ ਦੋ ਚੈਨਲ ਤੋਂ ਛੱਡ ਕੇ ਇਹ ਇਨਫੋਰਮੇਸ਼ਨ ਲੋਕਾਂ ਤੱਕ ਜਾ ਰਹੀ ਹੈ ਸਾਰੀ ਡਿਸਟਾਰਟਡ ਇਨਫੋਰਮੇਸ਼ਨ ਜਾ ਰਹੀ ਹੈ ਕਰੋਣਾ ਪੜਾ ਕਿ ਮੈਂ ਗਲਤ ਬਿਆਨ ਨਹੀਂ ਕਰਾਂਗਾ 100 ਬੰਦੇ ਪੰਜ ਕੇ ਬੰਦੇ ਪੜ੍ਹੇ ਲਿਖੇ ਸੋਚਣ ਵਾਲੇ ਹੁੰਦੇ ਨੇ 95 ਨੇ ਤਾਂ ਵੋਟ ਪਾ ਦੇਣੀ ਲੇਕਿਨ ਵਾਲੀ ਸਾਬ ਉਹਨਾਂ ਵੱਲੋਂ ਕਿਆ ਜਾ ਰਿਹਾ ਹੈ ਬੀਜੇਪੀ ਵੱਲੋਂ ਕਿ 412 ਇਸ ਵਾਰ 405 ਲੱਗਦਾ ਕਿ 412 ਹੋ ਜਾਏਗਾ ਦੇਖੋ ਇਹ ਇੱਕ ਅਗਾਸ ਸਾਈਕੋਲੋਜੀਕਲ ਵਾਰਕ ਹੈ ਕਿ 400 ਪਾਰ ਕੋ ਇਹ ਕਹਤੇ ਆਪੋਜੀਸ਼ਨ ਜਿਹੜੀ ਆ ਉਹ ਡੀਮਾਰ ਲਈ ਹੋ ਜਾਏਗੀ ਇੱਕ ਕੱਲ ਨੂੰ ਜਿਹੜੀ ਏਹਰਾ ਫੇਰੀ ਕਰਨੀ ਉਹਨੂੰ ਜਸਟੀਫਾਈ ਕਰਨਾ ਤੇ 400 ਜਿਹੜੇ ਆ ਇਹ ਲੈ ਕੇ ਕੋਈ ਬੰਦਾ ਜਿਹੜਾ ਹੈ ਵੈਸੇ ਤੇ ਪਾਰਲੀਮੈਂਟ 'ਚ ਮਾਰੇ ਹੈਰਾਨ ਪਾਰਲੀਮੈਂਟ 'ਚ ਪ੍ਰਾਈਮ ਮਿਨਿਸਟਰ ਸਟੇਟਮੈਂਟ ਦੇ ਰਿਹਾ ਉਹ ਕਿਸੇ ਵੀ ਸਥਿਤੀ ਦੇ ਰਿਹਾ ਕਿ 400 ਪਾਰ ਅਸੀਂ ਹੋਣਾ ਪਾਰਲੀਮੈਂਟ 'ਚ ਜੋ ਕਿਹਾ ਜਾਂਦਾ ਉਹ ਤਾਂ ਜਾਂ ਤੇ ਫਿਰ ਇਹਨਾਂ ਨੇ ਸੋਚਿਆ ਹੈ ਕਿ ਅਸੀਂ ਇਹ ਗਲਤ ਕਾਰਨਾਮਾ ਕਰਨੇ ਆ ਤੇ 400 ਦੇ ਪਹੁੰਚਣਾ 370 ਦੇ ਪਹੁੰਚਣਾ ਸਾਡੀ ਆਪਣਾ opinion ਹੈ 220 270 ਨਹੀਂ ਚੱਲੇ ਵਾਲੀ ਸਾਬ ਤੁਸੀਂ 220 200 ਕਹਿ ਰਹੇ ਹੋ ਲੇਕਿਨ بڑے ਬਾਲੀਵੁੱਡ ਦੇ ਅਦਾਕਾਰ ਜਿਹੜੇ ਮਹਾਤਮਾ ਬੰਦਾਂ ਪਾਰਟੀ ਕੋਲ ਕਰੇ ਕਿਤੇ ਜਾਵੇ ਸੰਗਮਨਾ ਦੀ ਗੱਲ ਕੀਤੀ ਜਾਵੇ ਹੋਰ ਵੀ ਕਈ ਬਾਲੀਵੁੱਡ ਦੇ ਅਦਾਕਾਰ ਜਿਹੜੇ ਮੇਰੇ ਨਾਲ ਗੱਲ ਕਰੇ ਉਹਨੂੰ ਕਿਸ ਤਰ੍ਹਾਂ ਦੇਖਦੇ ਕਿ ਲੱਗਦਾ ਹੈ ਕਿ ਬੀਜੇਪੀ ਡਾਊਨਫੋਲ ਨਜ਼ਰ ਆ ਰਹੀ ਹੈ ਕਿ ਲੱਗਦਾ ਹੈ ਕਿ ਹਾਂ ਵੀ ਉਹਨਾਂ ਦੇ 400 ਪਾਰ ਦਾ ਨਾਰਾਜ ਤਾਂ ਉਹਨੂੰ ਲੈ ਕੇ ਜਿਹੜੀ ਹੈ ਇੰਪਲੀਮੈਂਟ ਕਰਦੇ ਨਜ਼ਰ ਆ ਰਿਹਾ ਹੈ ਦੇਖੋ ਜੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਵੀ ਔਰ ਜੋ ਸਾਡੀ ਪਾਰਟੀ ਬਿਲਡਿੰਗ ਕਰ ਰਹੀ ਹੈ ਯਾ ਸਾਰੇ ਆਪੋਜੀਸ਼ਨ ਦਾ ਇੰਡੀਆ ਪੂਰਾ ਗਠਵੰਧਨ ਬਣਾ ਹੋਇਆ ਹੈ ਔਰ ਉਹ ਹਰ ਸਟੇਜ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਕਿ ਫਾਰਮਰਸ ਦੀ ਐਜੂਕੇਸ਼ਨ ਹੋਈ ਹੈ ਜੋ ਵਕੀਲ EVM ਦੇ ਅਗੇਂਸਟ ਲਾਮਬੰਦ ਹੋਏ ਹੋਏ ਲੱਖਾਂ ਜੇ ਇਹ ਚੈਨਲ ਨਹੀਂ ਦਿਖਾ ਰਿਹਾ ਉਹ ਕਹਿੰਦੇ ਅਸੀਂ ਮਰ ਜਾਵਾਂਗੇ ਅਸੀਂ EVM ਜਿਹੜਾ ਨਹੀਂ ਚੱਲਣ ਦੇਣੀ ਇਹ ਸਾਰਾ ਜਿਹੜਾ ਉਹ ਫਿਜ਼ੀਕਲੀ ਹੋਣਾ ਚਾਹੀਦਾ ਹੈ ਲੋਕਾਂ ਨੂੰ ਜਾਗਰਿਤ ਕਰਨ ਦੀ ਗੱਲ ਹੈ ਔਰ ਉਸ ਦਿਨ ਵੀ ਸਿੱਟੀ ਸਾਹਿਬ ਨੇ ਵੀ ਗੱਲ ਕੀਤੀ ਕਿ ਸੜਕਾਂ ਤੇ ਆਣਾ ਪਵੇਗਾ ਇਹ ਮਹੀਨਾ ਸੜਕਾਂ ਤੇ ਆਣਾ ਪਵੇਗਾ ਲੋਕਾਂ ਨੂੰ ਜਾਗਰਿਤ ਕਰਨਾ ਪਰ ਲੋਕਾਂ ਨਾਲ ਜਦੋਂ ਅਸੀਂ ਗੱਲ ਕਰਾਂਗੇ ਨਾ ਫੈਕਟ ਜਿਹੜੇ ਦੱਸੇ ਵੀ ਨਹੀਂ ਅਜੇ ਕਿ ਇਹ ਕਿੱਥੋਂ ਆਈ ਚੀਜ਼ ਇਲੈਕਟਰੋਲ ਬਾਂਡ ਕਿੱਥੋਂ ਆਈ ਸੋਚੀ ਸਮਝੀ ਸਕੀਨ ਪਲਾਨਡ ਕੰਗਨਾ ਰਨੌਤ ਨੂੰ ਲੈ ਕੇ ਚੱਤਾਂ ਤੇ ਸਨੀ ਦਿਵਾਰ ਬਾਰੇ ਕੀ ਖਿਆਲ ਹੈ ਤੁਹਾਡਾ ਇੰਡੀਆ ਦੇ ਵਿੱਚ 1% ਲੋਕਾਂ ਕੋ ਪਹਿਲੀ ਵਾਰ ਇਤਿਹਾਸ 22% ਆਮਦਨ ਟੋਟਲ ਦੇਸ਼ ਦੀ 1% ਲੋਕਾਂ ਕੋਲ ਗਈ ਹੈ ਕਿਹਦਾ ਰਾਜ ਇਹ ਅਸੀਂ ਮੁੱਦੇ ਜਿਹੜੇ ਚੁੱਕਾਂਗੇ ਸਾਨੂੰ ਇਹ ਪਤਾ ਕਿ ਕਦੋਂ ਜਿਹੜੀ ਕੈਂਪੇਨ ਹੈ ਉਹ ਅਸੀਂ ਹਾਈਟ ਤੇ ਲੈ ਕੇ ਜਾਣੀ ਹੈ ਔਰ ਹੌਲੀ-ਹੌਲੀ ਜਿਹੜੀ ਆ ਉਹ ਅਸੀਂ ਇਹਨੂੰ ਜਿਹੜੇ ਲੋਕਾਂ ਨੂੰ ਵਿਕਣ ਕਰ ਰਹੇ ਹਾਂ ਅਸੀਂ ਗਲੀ-ਗਲੀ ਚ ਜਾ ਰਹੇ ਹਾਂ ਔਰ ਇੱਕ ਹੋਰ ਲਾਸਟ ਚੀਜ਼ ਮੈਂ ਕਹਦਾ ਕਿ ਜਿਹੜਾ ਇਹਨਾਂ ਨੇ ਸਾਡੇ ਸੁਪਰੀਮੋ ਨੂੰ ਅਰੈਸਟ ਕੀਤਾ ਨਾ ਉਹ ਸ਼ਖਸੀਅਤ ਬਾਰੇ ਚ कि हम वो पत्ते नहीं हैं जो शाखाओं से गिरकर बिखर जाएं आंधियों को कह दो कि अपनी औकात में रहें आंधियों से कह दो कि अपनी औकात में रहें सो असी फिर गुब्बारे दबाया जाता है एकदम ऊपर है और होएगा इन्होंने इलेक्शन चीज थैंक यू